ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke। ਆਪਣੇ ਪਿੰਡ ਚੌਕੇ ਦੇ ਵਿੱਚ ਪਹਿਲੀ ਵਾਰ ਬੱਕਰੀਆਂ ਦੀ ਮੰਡੀ ਲੱਗ ਰਹੀ ਹੈ ਜੀ। ਲੋਕੇਸ਼ਨ ਚੈੱਕ ਕਰੋ ਜੀ, ਸਾਹਮਣੇ ਗ੍ਰਿਡ ਆ। ਇਹ ਚੌਕੇ ਤੋਂ ਸੂਚ ਪਿੰਡ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਪਰ ਹੀ ਖੇਤ ਹੈ ਵੀਰੇ। ਇਧਰਲੇ ਪਾਸੇ ਦੇਖ ਰਹੇ ਹੋ ਤੁਸੀਂ, ਇਧਰਲੇ ਪਾਸੇ ਵੀਰੇ ਸੂਚ ਪਿੰਡ ਆ। ਸਾਰੇ ਪ੍ਰਬੰਧ ਜੋ ਕੀਤੇ ਹੋਏ ਨੇ। ਅੱਜ ਪਹਿਲੀ ਵਾਰ ਚੌਕੇ ਪਿੰਡ ਦੇ ਵਿੱਚ ਬੱਕਰੀਆਂ ਦੀ ਜੋ ਮੰਡੀ ਲੱਗ ਰਹੀ ਆ, ਸਾਰੇ ਭਰਾਵਾਂ ਨੇ ਹੁੰਮ ਹੁਮਾ ਕੇ ਪਹੁੰਚਣਾ। ਧਾਲੀਵਾਲ ਬੱਕਰੀ ਮੰਡੀ ਜੀ, ਗੁਰਚਰਨ ਸਿੰਘ ਜੀ ਧਾਲੀਵਾਲ, ਕਰਨੈਲ ਸਿੱਧੂ, ਹਰਮਨ ਧਾਲੀਵਾਲ। ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ। ਦੇਖ ਸਕਦੇ ਹੋ ਤੁਸੀਂ, ਚਾਹ ਤਿਆਰ ਹੋ ਚੁੱਕੀ ਹੈ ਤੇ ਗਾਂਹ ਚੱਲਦੇ ਹਾਂ ਜੀ ਆਪਾਂ। ਲਓ ਜੀ, ਇਹ ਨੇ ਪ੍ਰਬੰਧ ਕੀਤੇ ਹੋਏ। ਪਿੰਡ ਚੌਕੀ ਦੇ ਵਿੱਚ ਪਹਿਲੀ ਵਾਰ ਬੱਕਰੀਆਂ ਦਾ ਜੋ ਮੇਲਾ ਕਹਿ ਦਈਏ, ਮੰਡੀ ਕਹਿ ਦਈਏ, ਲੱਗ ਰਹੀ ਅੱਜ। ਇਧਰਲੇ ਪਾਸੇ ਜਿਹੜੇ ਇਹ ਵੀਰੇ ਗੱਡੀਆਂ ਖੜਾਉਣ ਦੇ ਲਈ ਅਲੱਗ ਪ੍ਰਬੰਧ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਵੱਧ ਤੋਂ ਵੱਧ ਭਰਾ ਪਹੁੰਚਿਓ ਯਾਰ, ਵੀਡੀਓ ਨੂੰ ਸ਼ੇਅਰ ਕਰਿਓ। YouTube ਤੇ ਚੈਨਲ ਆਪਣਾ Nonu Chauke ਦੇ ਨਾਂ ਤੇ ਬਣਿਆ ਹੋਇਆ ਹੈ। ਚੈਨਲ ਨੂੰ ਸਾਰੇ ਭਰਾਵਾਂ ਨੇ ਸਬਸਕ੍ਰਾਈਬ ਕਰਨਾ, ਸਪੋਰਟ ਕਰਨੀ, ਕਿਉਂਕਿ ਮੈਂ ਜਦੋਂ ਵੀ ਵੀਡੀਓ ਲੈ ਕੇ ਆਉਣਾ ਵੀਰੇ, ਕਿਸਾਨ ਭਰਾਵਾਂ ਦੇ ਲਈ ਉਹ ਵੀਡੀਓ ਲੈ ਕੇ ਆਉਣਾ ਹੁੰਦਾ ਵੀਰੇ ਜੋ ਹਰ ਇੱਕ ਦੇ ਕੰਮ ਆ ਸਕੇ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ। ਵੀਰ ਪਸ਼ੂ ਰੱਖਦੇ ਨੇ, ਕਈ ਕੁੱਤਿਆਂ ਦੇ ਸ਼ੌਂਕੀ ਨੇ, ਕਬੂਤਰਾਂ ਦੇ ਸ਼ੌਂਕੀ ਨੇ। ਤੇ ਹੁਣ ਸਾਡੇ ਪਿੰਡ ਅੱਜ ਪਹਿਲੀ ਵਾਰ ਬੱਕਰੀਆਂ ਦੀ ਜੋ ਮੰਡੀ ਲੱਗ ਰਹੀ ਆ, ਉਹ ਲੋਕੇਸ਼ਨ ਤੁਹਾਨੂੰ ਦਿਖਾ ਚੁੱਕੇ ਆ। ਪ੍ਰਬੰਧ ਸਾਰੇ ਕਲੀਅਰ ਹੋ ਚੁੱਕੇ ਨੇ ਜੀ। ਲਓ ਜੀ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਕਿਉਂਕਿ ਮੈਨੂੰ ਲੱਗਦਾ ਅੱਧੇ ਘੰਟੇ ਤਾਈਂ ਸਾਰੇ ਭਰਾ ਪਹੁੰਚ ਜਾਣਗੇ, ਘੰਟਾ ਵੀ ਲੱਗ ਸਕਦਾ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ ਵੀਰੇ, ਖੇਤ ਜੋ ਸਾਡੇ ਚਾਚਾ ਜੀ ਨੇ ਸਰਦਾਰ ਗੁਰਚਰਨ ਸਿੰਘ ਜੀ ਧਾਲੀਵਾਲ, ਉਹਨਾਂ ਨੇ ਜੋ ਤਿਆਰ ਕੀਤਾ ਹੈ, ਸਾਰੀ ਜਗ੍ਹਾ ਤਿਆਰ ਕੀਤੀ ਹੈ ਤੇ ਚਾਹ ਪਾਣੀ ਦੇ ਲੰਗਰ ਦੇ ਜੋ ਪ੍ਰਬੰਧ ਹੋ ਚੁੱਕੇ ਨੇ, ਕਿਉਂਕਿ ਘੰਟੇ ਤੇ ਹੀ ਸਾਰੇ ਭਰਾ ਪਹੁੰਚ ਚੁੱਕਣਗੇ। ਲਓ ਜੀ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ, ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਬਾਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke।